ਮੇਨ ਏਜੰਡੇ ਦੇ ਵਿੱਚ ਜੀ ਜਿਹੜੀ ਐਮਐਸਪੀ ਦੀ ਲੜਾਈ ਆ ਔਰ ਭਾਰਤਮਾਲਾ ਪ੍ਰੋਜੈਕਟ ਦੇ ਅਧੀਨ ਧੱਕੇ ਨਾਲ ਜ਼ਮੀਨਾਂ ਐਕਵਾਇਰ ਕਰਨ ਦਾ ਜਿਹੜਾ ਇੱਥੇ ਚੱਲ ਰਿਹਾ ਮਸਲਾ, ਤੇ ਅੱਠ ਮੰਗਾਂ ਵੱਡੀਆਂ ਨੇ, ਜਿਹਦੇ ਵਿੱਚ ਇੱਕ ਸਾਡਾ ਉਹ ਬਠਿੰਡੇ ਜ਼ਿਲ੍ਹੇ ਦਾ ਕਿਸਾਨ ਜਿਹੜਾ ਸੁਸਾਈਡ ਕਰ ਗਿਆ ਸੀਗਾ ਸਾਡਾ, ਜਦੋਂ ਪ੍ਰਸ਼ਾਸਨ ਨੇ ਜਾ ਕੇ ਉੱਥੇ ਪਰਾਲੀ ਦੇ ਮਸਲੇ ਤੇ ਉਹਨੂੰ ਡਰਾਇਆ, ਧਮਕਾਇਆ ਔਰ ਉਹ ਤੋਂ ਧਮਕਾਇਆ ਤੇ ਹੋਣ ਦੇ ਬਾਵਜੂਦ ਉਹ ਘਰ ਜਾ ਕੇ ਉਹਨੇ ਸੁਸਾਈਡ ਕੀਤੀ ਆ ਕਿਸਾਨ ਨੂੰ, ਉਹਦੀਆਂ ਮੰਗਾਂ ਨੇ। ਔਰ ਵੱਡੀ ਲੜਾਈ ਆ ਜਿਹੜੀ ਸਾਡੀ ਐਮਐਸਪੀ ਤੇ ਜਾਂ ਆਉਣ ਵਾਲੇ ਜਿਹੜੇ ਸਾਡੇ ਮਗਰਲੇ ਮਸਲੇ ਆ ਸੈਂਟਰ ਦੇ ਨਾਲ, ਉਹਨਾਂ ਦੇ ਉੱਤੇ ਇੱਕ ਵੱਡਾ ਇਕੱਠ ਹੋਇਆ, ਜਿਹਦੇ ਵਿੱਚ ਪੂਰੇ ਪੰਜਾਬ ਭਰ ਦੇ ਵਿੱਚੋਂ ਔਰ ਹਰਿਆਣੇ ਦੇ ਵਿੱਚੋਂ, ਮਹਾਰਾਸ਼ਟਰ, ਐਮਪੀ, ਕਰਨਾਟਕਾ ਤੱਕ ਦੇ ਸਾਡੇ ਕਿਸਾਨ ਜਥੇਬੰਦੀਆਂ ਦੇ ਆਗੂਆਂ ਨੇ, ਜਿਨ੍ਹਾਂ ਨੇ ਅੱਜ ਇੱਥੇ ਆ ਕੇ ਸੰਬੋਧਨ ਕੀਤਾ। ਇਹ ਸਰਾਭੇ ਪਿੰਡ ਦੇ ਵਿੱਚ, ਜੋ ਸਾਡੇ ਮਹਾਨ ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਦੀ ਜਨਮ ਭੂਮੀ ਆ, ਇਹਦੇ ਵਿੱਚ ਇੱਕ ਵੱਡਾ ਇਕੱਠ ਹੋਇਆ, ਜਿਹਦੇ ਵਿੱਚ ਤੁਸੀਂ ਦੇਖਿਆ ਵੀ ਲੰਗਰਾਂ ਦੇ ਜੋ ਪ੍ਰਬੰਧ ਸੀਗੇ ਉਹ ਵੀ ਕੀਤੇ ਗਏ, ਚਾਹ ਪਾਣੀ ਦਾ, ਔਰ ਪੂਰਾ 5 ਕਿੱਲਿਆਂ ਦਾ ਜੋ ਗਰਾਊਂਡ ਆ ਵੱਡਾ, ਉਹਦੇ ਵਿੱਚ ਇੰਨਾ ਭਰਿਆ ਹੋਇਆ ਸੀਗਾ ਵੀ ਬੈਠਣ ਨੂੰ ਵੀ ਜਗ੍ਹਾ ਨਹੀਂ ਹੈਗੀ ਸੀਗੀ।
ਅੱਜ ਦੀ ਮਹਾਂ ਇਕੱਠ ਦੇ ਇਕੱਠ ਨੇ ਇੰਨੀ ਉਮੀਦ ਸੀਗੀ ਵੀ ਇੰਨਾ ਇਕੱਠ ਹੋ ਜਾਊਗਾ, ਸਰਕਾਰ ਦੇ ਉੱਤੇ ਇਹਦਾ ਪ੍ਰੈਸ਼ਰ ਬਣੂਗਾ?
ਬਿਲਕੁਲ ਪ੍ਰੈਸ਼ਰ ਬਣੂਗਾ ਜੀ। ਜੋ ਅਸੀਂ ਉਮੀਦ ਕੀਤੀ ਸੀ, ਉਹ ਤੋਂ ਜ਼ਿਆਦਾ ਇਕੱਠ ਹੋਇਆ ਇਹਦੇ ਵਿੱਚ। ਔਰ ਸਾਨੂੰ ਐਂ ਲੱਗਦਾ ਸੀਗਾ ਵੀ ਸਵੇਰੇ ਜਦੋਂ ਬੱਸਾਂ ਆਉਣੀਆਂ ਸ਼ੁਰੂ ਹੋਈਆਂ, ਉਸ ਤੋਂ ਬਾਅਦ ਅਸੀਂ ਪੂਰੇ ਚੱਕਰ ਕੀਤਾ, ਲੋਕਾਂ ਦੇ ਵਿੱਚ ਮੈਸੇਜ ਲੈ ਕੇ ਗਏ ਵੀ ਆਓ ਪੰਡਾਲ ਦੇ ਵਿੱਚ ਪਹੁੰਚੋ, ਪਰ ਚਾਰ ਚੁਫੇਰੇ ਸਾਡਾ ਪੂਰਾ ਜਾਮ ਲੱਗਿਆ ਹੋਇਆ ਸੀਗਾ। ਸਾਨੂੰ ਆਪਣੇ ਲੰਗਰਾਂ ਦਾ ਪ੍ਰਬੰਧ ਕੀਤਾ ਹੋਇਆ ਵੀ ਐਂ ਲੱਗਦਾ ਹੁੰਦਾ ਸੀਗਾ ਵੀ ਛੋਟਾ ਹੋ ਜਾਊਗਾ, ਵੀ ਸਾਤੋਂ ਲੋਕਾਂ ਤੱਕ ਲੰਗਰ ਪਹੁੰਚਾ ਨਹੀਂ ਹੋਣਾ। ਪਰ ਵਾਹਿਗੁਰੂ ਦੀ ਕਿਰਪਾ ਦੇ ਨਾਲ ਪੂਰੇ ਪੰਜਾਬ ਦੇ ਵਿੱਚੋਂ ਸਾਡੇ ਪਹੁੰਚਣ ਵਾਲੇ ਸਾਥੀਆਂ ਨੇ, ਕਿਸਾਨਾਂ ਨੇ ਸਾਥ ਦਿੱਤਾ, ਲੰਗਰ ਨਾਲ ਵੀ ਲੈ ਕੇ ਆਏ ਔਰ ਦੁੱਧ ਦੀ ਜੋ ਲੰਗਰ ਦੀ ਸੇਵਾ ਉਹ ਵੀ ਪ੍ਰੋਪਰ ਚੱਲ ਰਹੀ ਆ ਔਰ ਬਹੁਤ ਵੱਡਾ ਇਕੱਠ ਹੋਇਆ ਅੱਜ ਪੂਰੇ ਲੁਧਿਆਣੇ ਦੇ ਵਿੱਚ। ਇਹ ਪਹਿਲੀ ਰੈਲੀ ਆ, ਕਾਨਫਰੰਸ ਆ, ਸਿੱਧੂਪੁਰ ਜਥੇਬੰਦੀ ਕੰਨੀਓਂ ਵੱਡਾ ਉਪਰਾਲਾ ਵੀ ਜਿਹੜਾ ਅੱਜ ਪੂਰੇ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਐਡਾ ਵੱਡਾ ਇਕੱਠ ਕੀਤਾ ਗਿਆ।
ਸਰਕਾਰ ਨੂੰ ਕੀ ਕਹੋਗੇ, ਮੌਜੂਦਾ ਸਰਕਾਰ?
ਸਰਕਾਰ ਨੂੰ ਅਸੀਂ ਬੜਾ ਪਹਿਲਾਂ ਵੀ ਉਹਨਾਂ ਤੋਂ ਉਮੀਦ, ਅਸੀਂ ਤਾਂ ਉਹਨਾਂ ਨੂੰ ਕਹਿੰਦੇ ਆ ਵੀ ਸਾਡੀਆਂ ਜਿਹੜੇ ਹੱਕੀ ਮੰਗਾਂ ਨੇ ਵੀ ਉਹਨਾਂ ਨੂੰ ਪੂਰੀਆਂ ਕਰੋ, ਪਰ ਅੱਜ ਸਰਕਾਰ ਦੀਆਂ ਅੱਖਾਂ ਖੁੱਲਣਗੀਆਂ, ਚਾਹੇ ਉਹ ਸੈਂਟਰ ਦੀ ਹੋਵੇ, ਚਾਹੇ ਉਹ ਪੰਜਾਬ ਦਾ ਭਗਵੰਤ ਮਾਨ ਹੋਵੇ, ਜਿਹੜਾ ਕਹਿੰਦਾ ਸੀਗਾ ਵੀ ਇਹ ਕਿਸਾਨ ਤਾਂ ਬਹਾਨੇ ਭਾਲਦੇ ਆ, ਥਾਂ ਭਾਲਦੇ ਆ ਧਰਨਾ ਲਾਉਣ ਨੂੰ। ਇੱਕ ਦਿਨ ਬਿਆਨ ਆਇਆ, ਕਹਿੰਦੇ ਇਹਨਾਂ ਨੂੰ ਕਿਸਾਨ ਨਹੀਂ ਮਿਲਣੇ, ਪਰ ਅੱਜ ਉਹ ਨਿਗਾਹ ਮਾਰ ਕੇ ਦੇਖ ਲਵੇ ਵੀ ਇਹ ਕਿਸਾਨ ਵੀ ਉਹੀ ਨੇ ਤੇ ਥਾਂ ਵੀ ਉਹੀ ਆ ਜਿੱਥੇ ਪਹੁੰਚੇ ਨੇ ਕਿਸਾਨ, ਵੀ ਕਿਸਾਨਾਂ ਨੂੰ ਇਹਨਾਂ ਨੇ ਦਿੱਤਾ ਕੀ ਆ। ਔਰ ਸਾਡੀਆਂ ਜਿਹੜੀਆਂ ਜ਼ਮੀਨਾਂ ਨੇ ਕੌਡੀਆਂ ਦੇ ਭਾਅ ਹੜੱਪ ਕਰ ਰਹੇ ਨੇ ਔਰ ਐਮਐਸਪੀ ਦੀ ਜਿਹੜੀ ਗਾਰੰਟੀ ਆ ਉਹ ਤੋਂ ਭੱਜ ਰਹੇ ਨੇ। ਪਰਾਲੀਆਂ ਦੇ ਝੂਠੇ ਪਰਚੇ ਪਾ ਕੇ ਕਿਸਾਨਾਂ ਤੋਂ ਧੱਕੇ ਨਾਲ ਕਰਜ਼ਾ ਆਪਣੇ ਵਸੂਲ ਕਰ ਰਹੇ ਨੇ ਇਹ।